ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਇਸ ਮਹੀਨੇ ਦੀ pension ਹੈ ਜਿਹੜੀ ਤਾਂ ਉਹ ਆ ਚੁੱਕੀ ਹੈ, ਕਿਹੜੇ ਜ਼ਿਲ੍ਹਿਆਂ ਦੀ ਆਈ ਹੈ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਹੈ ਜਿਹੜਾ ਉਹਨੂੰ ਆਲ ਤੇ ਕਲਿੱਕ ਜ਼ਰੂਰ ਕਰ ਲਿਓ, ਤਾਂ ਜੋ ਅਸੀਂ ਜੋ ਵੀ ਕੋਈ ਨਵੀਂ ਵੀਡੀਓ ਲੈ ਕੇ ਆਉਂਦੇ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤਾਂ ਚਲੋ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ ਕਿ ਜਿਹੜੀ pension ਹੈ ਤਾਂ ਉਹ ਆ ਚੁੱਕੀ ਹੈ, ਤਾਂ ਕਿੰਨੀ pension ਆਈ ਹੈ, ਕਿਹੜੇ ਜ਼ਿਲ੍ਹਿਆਂ ਦੀ ਆਈ ਹੈ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਰੱਖੜੀ ਕਰਕੇ pension ਹੈ ਜਿਹੜੀ ਤਾਂ ਉਹ ਖਾਤਿਆਂ ਦੇ ਵਿੱਚ ਭੇਜੀ ਜਾ ਚੁੱਕੀ ਹੈ। ਤਾਂ ਤੁਸੀਂ ਵੀ ਆਪਣੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡਾ ਜ਼ਿਲ੍ਹਾ ਕਿਹੜਾ ਤੇ pension ਤੁਹਾਨੂੰ ਆ ਚੁੱਕੀ ਹੈ ਜਾਂ ਨਹੀਂ ਆਈ ਤੇ ਕਿੰਨੀ ਆਈ ਹੈ। ਤਾਂ ਹੁਣ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਤਾਂ ਦੱਸ ਦਈਏ ਕਿ ਰੱਖੜੀ ਦੇ ਕਰਕੇ ਡਾਕਟਰ ਬਲਜੀਤ ਕੌਰ ਜੋ ਕੈਬਨਿਟ ਮੰਤਰੀ ਨੇ, ਸੀਐਮ ਭਗਵੰਤ ਮਾਨ ਨੇ ਜਿਹੜਾ ਐਲਾਨ ਕੀਤਾ ਸੀ ਕਿ ਰੱਖੜੀ ਤੇ ਜਿਹੜੀ pension ਹੈ ਤਾਂ ਉਹ ਪਹਿਲਾਂ ਪਾਈ ਜਾਵੇਗੀ। ਪਹਿਲਾਂ ਜਿਹੜੀ pension ਹੈ ਤਾਂ ਉਹ ਗਿਆਰਾਂ ਤਰੀਕ ਨੂੰ ਆਉਂਦੀ ਹੁੰਦੀ ਹੈ, ਪਰ ਹੁਣ ਜਿਹੜੀ pension ਆਈ ਹੈ ਤਾਂ ਉਹ ਨੌਂ ਤਰੀਕ ਨੂੰ ਅਤੇ ਦਸ ਤਰੀਕ ਨੂੰ ਤੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਅੱਠ ਤਰੀਕ ਨੂੰ ਮੈਸੇਜ ਹੈ ਜਿਹੜੇ ਤਾਂ ਉਹ ਵੀ ਆ ਚੁੱਕੇ ਸੀ। ਤਾਂ ਹੁਣ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜੀ pension ਹੈ ਤਾਂ ਉਹ ਤੁਹਾਡੀ ਆ ਚੁੱਕੀ ਹੈ ਜਾਂ ਨਹੀਂ। ਜੇ ਆਪਾਂ ਬਠਿੰਡੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਨੌਂ ਤਰੀਕ ਨੂੰ ਮੈਸੇਜ ਹੈ ਜਿਹੜਾ ਤਾਂ ਉਹ ਆ ਚੁੱਕਿਆ ਕਿ pension. ਤਾਂ ਦੱਸ ਦਈਏ ਕਿ pension ਹੈ ਜਿਹੜੀ ਉਹ ਸਾਰੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਆ ਚੁੱਕੀ ਹੈ। ਜੇਕਰ ਤੁਹਾਡੇ ਜ਼ਿਲ੍ਹੇ ਦੇ ਵਿੱਚ ਨਹੀਂ ਆਈ ਤਾਂ ਇੱਕ ਅੱਧਾ ਦਿਨ ਰੁਕ ਕੇ ਜਿਹੜੀ pension ਹੈ ਉਹ ਤੁਹਾਡੀ ਆ ਜਾਵੇਗੀ, ਕਿਉਂਕਿ ਸੰਡੇ ਕਰਕੇ pension ਡਿਲੇ ਹੋ ਸਕਦੀ ਹੈ। ਪਰ ਜਿਹੜੀ pension ਆ ਉਹ ਸ਼ੁੱਕਰਵਾਰ ਅਤੇ ਸ਼ਨੀਵਾਰ ਨੂੰ ਵੀ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਚੁੱਕੀ ਹੈ ਤੇ pension ਆਈ ਹੈ ਤਾਂ ਉਹ ਆਈ ਹੈ ਸਿਰਫ ਪੰਦਰਾਂ ਸੌ ਰੁਪਈਆ। ਪੱਚੀ ਸੌ pension ਫਿਲਹਾਲ ਕਿਸੇ ਜ਼ਿਲ੍ਹੇ ਦੇ ਵਿੱਚ ਵੀ ਨਹੀਂ ਆਈ। ਤਾਂ ਫਿਲਹਾਲ ਤੁਹਾਡੇ ਲਈ ਹੀ ਜਾਣਕਾਰੀ ਲੈ ਕੇ ਆਏ ਸੀ। ਧੰਨਵਾਦ।